ਠੀਕ ਆ। ਆਹ ਕੀ ਕਿੰਨੇ ਦੀ ਲਿਆਂਦੀ ਆ ਬੱਸ?
Fifty rupees.
ਪੰਜਾਹ।
ਅੱਜ ਉਰੇ ਸ਼ਹੀਦੀ ਜੋੜ ਮੇਲਾ ਛੋ ਬੜੇ ਸਾਹਿਬ ਬੜੇ ਸਾਹਿਬਜ਼ਾਦੇ।
ਸ਼ਹੀਦੀ ਦਿਹਾੜੇ ਚੱਲਦੇ ਨੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਆ ਸਰਦਾਰ ਜੀ?
ਲਵਪ੍ਰੀਤ।
ਤੁਸੀਂ ਉਰੇ ਜਹਾਜ਼ ਚੜਾਉਣ ਲੱਗੇ ਆ ਬਿਨਾਂ ਏਅਰਪੋਰਟ ਤੋਂ। ਅੱਜ ਕੀ ਆ ਪੁੱਤ ਉਰੇ?
ਸਵਾ।
ਕਿਹੜੀ ਸਭਾ, ਕੀ ਹੋਇਆ ਸੀ?
ਚਾਰ ਸਾਹਿਬਜ਼ਾਦਿਆਂ ਦੇ ਅਦਲ ਹੋਏ ਸੀ।
ਹੈਂ?
ਚਾਰ ਸਾਹਿਬਜ਼ਾਦਿਆਂ ਦੇ ਅਦਲ ਹੋਏ ਤੇ ਅਦਲ।
ਨਹੀਂ ਪੁੱਤ, ਸ਼ਹਾਦਤਾਂ ਦਿੱਤੀਆਂ ਸੀ ਉਹਨਾਂ ਨੇ। ਤੇ ਗੁਰੂ ਸਾਹਿਬਾਨ ਕਿੰਨੇ ਨੇ ਆਪਣੇ?
ਦਸ।
ਉਹਨਾਂ ਦੇ ਨਾਮ ਪਤਾ?
ਨਾ।
ਪਹਿਲੇ ਗੁਰੂ ਸਾਹਿਬ ਕੌਣ ਨੇ ਆ ਸਿੱਖਾਂ ਦੇ? ਪਹਿਲੇ ਗੁਰੂ ਕੌਣ ਨੇ?
ਗੁਰੂ ਗੋਬਿੰਦ ਸਿੰਘ ਜੀ।
ਗੁਰੂ ਨਾਨਕ ਪਾਤਸ਼ਾਹ। ਅੱਜ ਕੀ ਆ ਉਰੇ, ਕਿਉਂ ਆਏ ਹੋ?
ਦੱਸੋ, ਕੱਲ ਫਿਲਮ ਦੇਖੀ ਸੀ, ਦੱਸੋ।
ਚਾਰ ਸਾਹਿਬਜ਼ਾਦਿਆਂ ਦੀ ਫਿਲਮ ਦੇਖੀ ਸੀ ਕੱਲ।
ਆਪਣੇ ਗੁਰੂ ਕਿੰਨੇ ਨੇ?
ਗੁਰੂ
ਸਿੱਖਾਂ ਦੇ ਕਿੰਨੇ ਗੁਰੂ ਨੇ? ਕਿੰਨੇ ਗੁਰੂ ਸਾਹਿਬਾਨ ਨੇ ਆਪਣੇ?
ਗੁਰੂ ਸਾਹਿਬ।
ਹਾਂ,
ਚਾਰ ਸਾਹਿਬਜ਼ਾਦੇ।
ਗੁਰਤਾ ਗੱਦੀ ਤੇ ਕੌਣ ਸੁਸ਼ੋਭਿਤ ਨੇ ਅੱਜ ਦੇ ਸਮੇਂ ਦੇ ਵਿੱਚ? ਜੁਗੋ ਜੁਗੋ ਅਟੱਲ ਨੇ ਜੋ ਗੁਰੂ ਗ੍ਰੰਥ ਸਾਹਿਬ।
ਗੁਰੂ ਗੁਰੂ ਗੋਬਿੰਦ ਸਿੰਘ ਜੀ।
ਪਰ ਉਹ ਮੈਨੂੰ ਸੁਣਾਇਆ ਸੀਗਾ ਵੀ ਸੌ ਸੇ ਏਕ ਲੜਾਊ ਤੋਂ ਵੀ ਗੋਬਿੰਦ ਨਾਮ, ਸਵਾ ਲੱਖ ਸੇ ਏਕ ਲੜਨਾ, ਸਵਾ ਲੱਖ ਸੇ, ਹਾਂਜੀ, ਸਵਾ ਲੱਖ ਸੇ।
ਸਵਾ ਲੱਖ ਸੇ, ਸੌ ਸੇ ਨਹੀਂ, ਸਵਾ ਲੱਖ ਸੇ।
ਮਨਸੀਰਤ ਕੌਰ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਕੰਬੀਨੇਸ਼ਨ ਕੀ ਆ ਖੀਰ ਦੇ ਨਾਲ ਗੰਨੇ ਦਾ? ਤੇ ਅੱਜ ਪੁੱਤ ਕੀ ਆ ਇੱਥੇ?
ਸਵਾ ਏ।
ਹੈਂ?
ਸਵਾ ਏ।
ਕਿਉਂ ਮਨਾਈ ਜਾਂਦੀ ਹੈ ਸਭਾ, ਕੀ ਹੋਇਆ ਸੀ?
ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਕਿੱਥੇ ਸ਼ਹੀਦ ਹੋਏ ਸੀ? ਕਿੱਥੇ ਸ਼ਹੀਦ ਹੋਏ ਸੀ ਪੁੱਤ ਦੱਸੋ? ਵੈਰੀ ਗੁੱਡ, ਘਬਰਾਉਣਾ ਨਹੀਂ, ਇਹ ਤਾਂ ਬਹੁਤ ਹੁਸ਼ਿਆਰ ਬੱਚਾ ਹੈਗਾ। ਮੈਨੂੰ ਦੱਸਿਆ ਤੇਰੇ ਮੰਮੀ ਪਾਪਾ ਨੇ, ਕਹਿੰਦੇ ਬਹੁਤ ਹੁਸ਼ਿਆਰ ਆ ਬੱਚਾ ਇਹ। ਹੁਸ਼ਿਆਰ ਆ ਨਾ ਤੂੰ? ਹਾਂ, ਦੱਸੋ ਫਿਰ ਕਿੱਥੇ ਸ਼ਹੀਦ ਹੋਏ ਸੀ?
Chamkaur Sahib.
ਨਹੀਂ ਪੁੱਤ, ਇੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ। ਕੀ ਨਾਮ ਹੈ ਜੀ?
ਜੀ, ਸੌਰੀ ਸਰ।
ਅੱਜ ਕੀ ਹੈ ਇੱਥੇ? ਹੈ ਜੀ? ਤੇ ਕੀ ਅੱਜ?
ਭਾਜੀ ਕਾਹਨੂੰ ਯਾਰ, ਡਿਲੀਟ ਕਰਦੇ ਯਾਰ, ਕਾਹਨੂੰ ਰਹਿਣ ਦੇ ਯਾਰ।
ਨਾ ਨਾ ਪੁੱਛ, ਇਤਿਹਾਸ ਹੀ ਪੁੱਛਿਆ ਵੀਰੇ, ਸਿੱਖ ਇਤਿਹਾਸ ਹੀ ਪੁੱਛਿਆ ਯਾਰ। ਮੈਂ ਕੀ, ਮੈਂ ਕੋਈ ਆਈ ਪੀ ਐਸ ਦਾ ਥੋੜੀ ਸਵਾਲ ਪੁੱਛ ਲਿਆ। ਇਹ ਤਾਂ ਹਰ ਬ- ਬੰਦੇ ਨੂੰ ਪਤਾ ਹੋਣਾ ਚਾਹੀਦਾ। ਹਾਂ ਬ- ਵੀਰੇ ਦੱਸੋਗੇ ਤਾਂ ਹੀ ਤੁਹਾਨੂੰ ਦੇਖ ਕੇ ਬੱਚੇ ਤੁਹਾਡੀ ਵੀਡੀਓ ਦੇਖਣਗੇ, ਸਿੱਖਣਗੇ। ਮੋਟੀਵੇਸ਼ਨ ਤੁਸੀਂ ਦੇਣੀ ਆ ਛੋਟਿਆਂ ਨੂੰ।
ਪਿੰਡ ਦੇ ਮੁੰਡੇ ਆਏ ਨਹੀਂ।
ਨਾਲੇ ਦੱਸਣ ਲੱਗਿਆ। ਕੀ ਨਾਮ ਆ ਤੇਰਾ?
ਅਨਿਕੇਕ।
ਕਿੱਥੋਂ ਆਏ ਹੋ?
ਬਿਲਾਸਪੁਰ ਛੱਤੀਸਗੜ੍ਹ।
ਹੈਂ?
ਬਿਲਾਸਪੁਰ ਛੱਤੀਸਗੜ੍ਹ।
ਛੱਤੀਸ। ਅੱਜ ਆਇਆ?
ਹਾਂ।
ਕੀ ਆ ਇੱਥੇ?
ਪਤਾ ਨਹੀਂ ਅੰਕਲ।
ਫਿਰ ਤੂੰ ਢੋਲ ਵਜਾ ਰਹੇ ਆ, ਕੋਈ ਪਤਾ ਨਹੀਂ ਤੈਨੂੰ ਵੀ ਕੀ ਕੀ ਦਿਨ, ਕਿਉਂ ਸੰਗਤ ਆਈ ਆ ਇੱਥੇ, ਕਿਹੜੇ ਦਿਨ ਚੱਲ ਰਹੇ ਨੇ?
ਪਤਾ ਨਹੀਂ ਅੰਕਲ ਜੀ, ਇਸੀ ਵਾਸਤੇ।
तुम्हारे घर में चलो ना हो ऐसा, पर ये तो सच्चाई है, मौत तो होती है। जब किसी की मौत होती है तुम्हारे घर में तो तुम ढोल बजाते हो? क्यों बजाया करो यार, अच्छा लगता है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਸ੍ਰੀ Chamkour Sahib ਦੀ ਪਵਿੱਤਰ ਧਰਤੀ ਤੇ ਗੁਰਦੁਆਰਾ ਸ੍ਰੀ ਤਾੜੀ ਸਾਹਿਬ ਦੇ ਸਾਹਮਣੇ ਖੜੇ ਹਾਂ। ਅੱਜ ਸੱਤ ਪੋਹ ਸੰਮਤ ਪੰਜ ਸੌ ਸਤਵੰਜਾ, ਤੇ ਅੱਜ ਦੇ ਦਿਨ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਪਵਿੱਤਰ ਧਰਤੀ ਨੂੰ ਆਪਣੇ ਚਰਨ ਪਾ ਕੇ ਪਵਿੱਤਰ ਕੀਤਾ। ਦੁਨੀਆ ਦੇ ਵਿੱਚ ਅੱਜ ਇਸ ਜਗ੍ਹਾ ਤੇ ਲੋਕ ਨਤਮਸਤਕ ਹੋਣ ਦੇ ਲਈ ਆ ਰਹੇ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਦੇ ਅੰਦਰ ਕੀ ਉਹ ਚਿਣਕ, ਉਹ ਇਤਿਹਾਸ ਦੇ ਬਾਰੇ ਜਾਣਕਾਰੀ ਹੈ? ਅੱਜ ਦੇ ਬੱਚੇ ਕਿੰਨਾ ਕੁ ਸਾਡੇ ਉਹ ਵਡਮੁੱਲੇ ਉਸ ਲਾਸਾਨੀ ਸ਼ਹੀਦਾਂ ਦੇ ਸ਼ਹਾਦਤਾਂ ਭਰੇ ਇਤਿਹਾਸ ਨੂੰ ਜਾਣਦੇ ਨੇ? ਉਹਦੇ ਬਾਰੇ ਇੱਕ ਉਪਰਾਲਾ ਜਿਵੇਂ ਹਰ ਸਾਲ ਕਰਦੇ ਹਾਂ, ਬੱਚਿਆਂ ਨੂੰ, ਨੌਜਵਾਨਾਂ ਨੂੰ ਸਵਾਲ ਜਵਾਬ ਕਰਦੇ ਹਾਂ। ਸੋ ਅੱਜ ਇੱਥੇ ਸ੍ਰੀ Chamkour Sahib ਦੀ ਧਰਤੀ ਤੋਂ ਵੀ ਸ਼ੁਰੂਆਤ ਕਰਦੇ ਹਾਂ, ਪੁੱਛਦੇ ਹਾਂ ਕਿ ਬੱਚਿਆਂ ਨੂੰ ਕਿੰਨਾ ਕੁ ਪਤਾ ਹੈ ਇਤਿਹਾਸ ਬਾਰੇ। ਇੱਥੇ ਇੱਕ ਗੱਲ ਜ਼ਰੂਰ ਦੱਸ ਦੇਣਾ ਚਾਹਾਂਗੇ ਕਿ ਸਾਡੇ ਇਸ ਉਪਰਾਲੇ ਦਾ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਹੈ। ਸਾਡਾ ਮਕਸਦ ਸਿਰਫ ਇਹੀ ਹੈ ਕਿ ਸਿੱਖ ਇਤਿਹਾਸ ਦੇ ਨਾਲ ਜੁੜਨ, ਕਿਉਂਕਿ ਜਿਵੇਂ ਮਾਤਾਵਾਂ ਭੈਣਾਂ ਮਿਲ ਕੇ ਉਸ ਉਪਰਾਲੇ ਬਾਰੇ ਕਹਿੰਦੀਆਂ ਨੇ ਕਿ ਉਹਨਾਂ ਦੇ ਬੱਚੇ ਇਹ ਵੀਡੀਓਜ਼ ਦੇਖ ਦੇਖ ਕੇ ਇਤਿਹਾਸ ਬਾਰੇ ਸਿੱਖਦੇ ਨੇ। ਸੋ ਗੁਰੂ ਸਾਹਿਬ ਦੇ ਲਾਏ ਹੁਕਮ ਨੂੰ, ਉਹਨਾਂ ਦੇ ਦੁਆਰਾ ਲਾਈ ਸੇਵਾ ਨੂੰ ਨਿਭਾ ਰਹੇ ਹਾਂ, ਉਪਰਾਲਾ ਸ਼ੁਰੂ ਕਰਦੇ ਹਾਂ। ਜੇਕਰ ਤੁਹਾਨੂੰ ਲੱਗਦਾ ਇਹ ਵੀਡੀਓ ਵਧੀਆ, ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦੀ ਚਿਣਕ ਪੈਦਾ ਹੋਣੀ ਚਾਹੀਦੀ ਹੈ ਸਿੱਖ ਇਤਿਹਾਸ ਬਾਰੇ, ਵੀਡੀਓ ਨੂੰ ਸ਼ੇਅਰ ਕਰ ਦਿਓ। ਆਜੋ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਤਿ ਸ੍ਰੀ ਅਕਾਲ ਪੁੱਤ, ਕੀ ਨਾਮ ਆ?
ਜਸਨੀਤ ਕੌਰ।
ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
Second lotus.
ਠੀਕ ਆ। ਆ ਕੀ ਕਿੰਨੇ ਦੀ ਲਿਆਂਦੀ ਆ ਬੱਸ?
Fifty rupees ਦੀ।
ਪੰਜਾਹ ਦੀ। ਵਧੀਆ ਮਿਲ ਗਈ। ਠੀਕ ਆ। ਕੀ ਆ ਪੁੱਤ ਅੱਜ ਉਰੇ?
ਅੱਜ ਉਰੇ ਸ਼ਹੀਦੀ ਜੋੜ ਮੇਲਾ ਛੋ ਬੜੇ ਸਾਹਿਬ ਬੜੇ ਸਾਹਿਬਜ਼ਾਦੇ।
ਸ਼ਹੀਦੀ ਦਿਹਾੜੇ ਚੱਲਦੇ ਨੇ। ਠੀਕ ਹੈ। ਤੇ ਆਪਣੇ ਪਿਆਰੇ ਕਿੰਨੇ ਨੇ ਪੁੱਤ? ਸਿੱਖ ਧਰਮ ਦੇ ਵਿੱਚ ਕਿੰਨੇ ਪਿਆਰੇ ਨੇ?
ਪੰਜ ਪਿਆਰੇ।
ਹਾਂ, ਪੰਜ ਪਿਆਰੇ, ਸ਼ਾਬਾਸ਼, ਹੁਸ਼ਿਆਰ ਆ, ਪੜ੍ਹਦਾ, ਵਧੀਆ ਪੜ੍ਹਦਾ ਹੈ।
ਹਾਂਜੀ।
ਠੀਕ ਹੈ। ਨਾਮ ਪਤਾ ਪੁੱਤ ਉਹਨਾਂ ਦੇ?
ਨਾਮ ਪਤਾ ਨਹੀਂ।
ਠੀਕ ਹੈ, ਯਾਦ ਕਰਨੇ ਨੇ। ਠੀਕ ਆ ਉਹ ਵੀ। ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ?
ਹਾਂਜੀ।
ਛੋਟੇ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਬਹੁਤ ਸੋਹਣਾ। ਤੇ ਪੁੱਤ ਇਹ ਪਤਾ ਤੁਹਾਨੂੰ ਵੀ ਦਮਾਲਾ ਸਜਾਉਣ ਦੀ ਪ੍ਰਥਾ ਕਿਹੜੇ ਸਾਹਿਬਜ਼ਾਦਾ ਜੀ ਨੇ ਸ਼ੁਰੂ ਕੀਤੀ ਸੀ? ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ। ਠੀਕ ਹੈ, ਠੀਕ ਹੈ। ਤੇ ਕਿੰਨੀ ਉਮਰ ਸੀ ਉਹਨਾਂ ਦੀ ਜਦੋਂ ਸ਼ਹੀਦ ਹੋਏ ਸੀ?
ਛੋਟੇ ਸਾਹਿਬਜ਼ਾਦੇ ਦੇ
ਹਾਂਜੀ ਪੁੱਤ।
ਸੱਤ ਅਤੇ ਅੱਠ।
ਠੀਕ ਹੈ, ਸੱਤ ਤੇ ਨੌ ਸਾਲ। ਠੀਕ ਹੈ, ਤੇ ਬਹੁਤ ਵਧੀਆ। ਐਦਾਂ ਪੁੱਤ ਇਤਿਹਾਸ ਵੀ ਪੜ੍ਹਨਾ, ਠੀਕ ਹੈ। ਦਸਾਂ ਗੁਰੂ ਸਾਹਿਬਾਨ ਦੇ ਨਾਮ ਆਉਂਦੇ ਨੇ?
ਥੋੜ੍ਹੇ ਆਉਂਦੇ ਆ।
ਪੂਰੇ ਯਾਦ ਕਰਨੇ, ਠੀਕ ਆ। Very good. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਆ ਸਰਦਾਰ ਜੀ?
ਲਵਪ੍ਰੀਤ।
ਤੁਸੀਂ ਉਰੇ ਜਹਾਜ਼ ਚੜਾਉਣ ਲੱਗੇ ਆ ਬਿਨਾਂ ਏਅਰਪੋਰਟ ਤੋਂ। ਖਾਲਸਾ ਫਤਿਹ ਜੀ। ਹੋਰ ਚੜ੍ਹਦੀ ਕਲਾ ਬਾਬਾ ਜੀ। ਕੀ ਨਾਮ ਆ ਪੁੱਤ? ਨਾਮ ਕੀ ਆ? ਨਾਮ ਕੀ ਆ?
ਲਵਪ੍ਰੀਤ।
ਲਵਪ੍ਰੀਤ ਸਿੰਘ। ਹੋਰ ਚੜ੍ਹਦੀ ਕਲਾ ਜੀ। ਅੱਜ ਕੀ ਆ ਪੁੱਤ ਉਰੇ?
ਸਵਾ।
ਕਿਹੜੀ ਸਭਾ? ਕੀ ਹੋਇਆ ਸੀ?
ਚਾਰ ਸਾਹਿਬਜ਼ਾਦਿਆਂ ਦੇ ਕਤਲ ਹੋਏ ਸੀ।
ਹੈਂ,
ਚਾਰ ਸਾਹਿਬਜ਼ਾਦਿਆਂ ਦੇ ਕਤਲ ਹੋਏ ਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ।
ਅਜਲ ਹੋਏ ਸੀ?
ਕਤਲ।
ਨਹੀਂ ਪੁੱਤ, ਸ਼ਹਾਦਤਾਂ ਦਿੱਤੀਆਂ ਸੀ ਉਹਨਾਂ ਨੇ। ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ? ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿੱਥੇ ਹੋਈ ਸੀ?
ਫਤਿਹਗੜ੍ਹ ਸਾਹਿਬ।
ਹੈ ਜੀ। ਤੇ ਵੱਡੇ ਸਾਹਿਬਜ਼ਾਦਿਆਂ ਦੀ?
Chamkaur Sahib.
ਹੈਂ?
Chamkaur Sahib.
ਕਿੱਥੇ?
Chamkaur Sahib.
ਠੀਕ ਹੈ। ਤੇ ਆਹ ਗੁਰਦੁਆਰਾ ਸਾਹਿਬ ਪਿੱਛੇ ਉਰੇ ਕੀ ਹੋਇਆ ਸੀ?
ਇਹ ਚਮਕੌਰ ਸਾਹਿਬ ਦੀ ਅੜੀ ਦੀ, ਇਹ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪ-
ਆਪਣੇ ਪਿਆਰੇ ਕਿੰਨੇ ਨੇ ਪੁੱਤ?
ਪੰਜ ਪਿਆਰੇ।
ਤੇ ਨਾਮ ਪਤਾ ਉਹਨਾਂ ਦੇ?
ਨਾ।
ਤੇ ਗੁਰੂ ਸਾਹਿਬਾਨ ਕਿੰਨੇ ਨੇ ਆਪਣੇ?
ਦਸ।
ਉਹਨਾਂ ਦੇ ਨਾਮ ਪਤਾ?
ਨਾ।
ਪਹਿਲੇ ਗੁਰੂ ਸਾਹਿਬ ਕੌਣ ਨੇ ਆ? ਸਿੱਖਾਂ ਦੇ ਪਹਿਲੇ ਗੁਰੂ ਕੌਣ ਨੇ?
ਗੁਰੂ ਗੋਬਿੰਦ ਸਿੰਘ ਜੀ।
ਗੁਰੂ ਨਾਨਕ ਪਾਤਸ਼ਾਹ। ਜੋਤ ਦਸਾਂ ਗੁਰੂਆਂ ਦੀ ਇੱਕੋ ਹੀ ਆ, ਪਰ ਪਹਿਲੇ ਜੋ ਸਿੱਖਾਂ ਦੇ ਗੁਰੂ ਨੇ ਗੁਰੂ ਨਾਨਕ ਪਾਤਸ਼ਾਹ ਨੇ। ਠੀਕ ਹੈ। ਤੇ ਇਸ ਸਮੇਂ ਸਿੱਖਾਂ ਦੇ ਗੁਰੂ ਕੌਣ ਨੇ? ਆਪਣੇ ਗੁਰੂ ਸਾਹਿਬ ਕੌਣ ਨੇ? ਆਪਾਂ ਨੂੰ ਕਿਹਦੇ ਲੜ ਲਾ ਕੇ ਗਏ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ?
ਗੁਰੂ ਗ੍ਰੰਥ ਸਾਹਿਬ।
ਗੁਰੂ ਗ੍ਰੰਥ ਸਾਹਿਬ ਜੀ। ਠੀਕ ਹੈ। ਪੜ੍ਹਨਾ ਹੋ ਤੂੰ? ਹਾਂ, ਨਹੀਂ ਚਲੋ ਘਬਰਾ ਜਾਂਦਾ ਬੱਚਾ, ਵਧੀਆ ਗੱਲ ਆ ਫਿਰ ਵੀ ਜਵਾਬ ਦਾ। ਖਾਲਸਾ ਫਤਿਹ। ਠੀਕ ਆ ਜੀ।
ਹਾਂਜੀ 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 ਬਾਈ ਸਾਨੂੰ ਜਾਣਦੇ ਜੀ ਤੇ।
ਅੱਛਾ ਅੱਛਾ, ਧੰਨਵਾਦ ਜੀ, ਧੰਨਵਾਦ।
ਹਾਂਜੀ, ਵਧੀਆ ਕੰਮ ਕਰਦੇ ਬਾਈ ਤੁਸੀਂ।
ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਪੁੱਤ?
ਅਹ
ਨਾ
ਹੈਂ ਅਜੀ ਹਰਸੁਖਜੀਤ ਸਿੰਘ।
ਹਰਸੁਖਜੀਤ ਸਿੰਘ, ਬਹੁਤ ਸੋਹਣਾ ਨਾਮ ਆ ਤੁਹਾਡਾ। ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਹਰਸੁਖਜੀਤ ਸਿੰਘ ਇਹਦਾ ਨਾਮ ਹੈ, ਅਜੀਤ ਸਿੰਘ ਇਹਦਾ ਨਾਮ ਹੈ।
ਫਸਟ ਈ।
ਅੱਛਾ, ਇਹਦਾ ਨਾਮ ਅਜੀਤ ਸਿੰਘ। ਵਾਹਿਗੁਰੂ ਵਾਹਿਗੁਰੂ।
ਫਸਟ ਈ।
ਤੁਸੀਂ ਆਪਣੇ ਵੀਰੇ ਦਾ ਨਾਮ ਹੀ ਦੱਸੀ ਜਾਂਦੇ ਹੋ।
ਅਸੀਂ ਦੋਨਾਂ ਦਾ ਨਾਲ ਮਿਲਾ ਕੇ ਆਹੀ ਬਣਦਾ ਹੈ।
ਠੀਕ ਹੈ। ਤੇ ਪੁੱਤ ਅੱਜ ਕੀ ਆ ਉਰੇ, ਕਿਉਂ ਆਏ ਹੋ?
ਦੱਸੋ, ਕੱਲ ਫਿਲਮ ਦੇਖੀ ਸੀ? ਦੱਸੋ।
ਚਾਰ ਸਾਹਿਬਜ਼ਾਦਿਆਂ ਦੀ ਫਿਲਮ ਦੇਖੀ ਸੀ ਕੱਲ੍ਹ, ਉਹ ਉਹਨਾਂ ਦੀ ਅੱਜ।
ਵੱਡੇ ਸਾਹਿਬਜ਼ਾਦੇ ਕੀ ਹੋਏ ਸੀ?
ਨਹੀਂ ਆ ਅੱਜ ਦੋ ਮਿੰਟ ਦੱਸਣ ਤੋਂ ਕੋਈ ਗੱਲ ਨਹੀਂ, ਵੈਸੇ ਸਵਾਲ ਪੁੱਛਦੇ ਹਾਂ ਆਪਾਂ, ਗਲਤ ਵੀ ਦੱਸੂਗਾ ਤਾਂ ਵੀ ਕੋਈ ਗੱਲ ਨਹੀਂ, ਸਿੱਖਣਗੇ ਗਾਂ ਨੂੰ।
ਹਾਂਜੀ, ਠੀਕ ਹੈ, ਠੀਕ ਹੈ। ਨਹੀਂ, ਕੋਈ ਨਹੀਂ, ਕੋਈ ਨਹੀਂ।
ਕੀ ਹੋਇਆ ਸੀ ਪੁੱਤ ਇੱਥੇ ਅੱਜ ਦੇ ਦਿਨ ਕੀ ਹੋਇਆ ਸੀ?
ਆ ਲੈ ਲੈ, ਕਾਰਾ ਲੈ ਲੈ, ਇੱਦਾਂ ਦੀ ਲੈਣੀਆਂ ਨੇ।
ਆਪਣੇ ਗੁ ਆਪਣੇ ਗੁਰੂ ਕਿੰਨੇ ਨੇ?
ਅੱਜ ਗੁਰੂ
ਸਿੱਖਾਂ ਦੇ ਕਿੰਨੇ ਗੁਰੂ ਨੇ? ਕਿੰਨੇ ਗੁਰੂ ਸਾਹਿਬਾਨ ਨੇ ਆਪਣੇ?
ਦੱਸੋ, ਦੱਸੋ,
ਗੁਰੂ ਸਾਹਿਬ ਚਾਰ ਸਾਹਿਬਜ਼ਾਦੇ।
ਹਾਂ, ਚਾਰ ਸਾਹਿਬਜ਼ਾਦੇ ਨੇ। ਗੁਰੂ ਸਾਹਿਬ ਕਿੰਨੇ ਨੇ?
ਗੁਰੂ
ਗੁਰੂ ਨਾਨਕ ਦੇਵ ਜੀ।
ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ।
ਕਿੰਨੇ ਗੁਰੂ ਨੇ ਆਪਣੇ?
ਦੱਸ।
ਦਸ।
ਹਾਂ,
ਦਸਾਂ ਦੇ ਨਾਮ ਆਉਂਦੇ ਨੇ? ਇਸ ਸਮੇਂ ਸਿੱਖਾਂ ਦੇ ਗੁਰੂ ਕੌਣ ਨੇ?
ਹੁਣ ਆਪਾਂ
ਗੁਰਤਾ ਗੱਦੀ ਤੇ ਕੌਣ ਸੁਸ਼ੋਭਿਤ ਨੇ ਅੱਜ ਦੇ ਸਮੇਂ ਦੇ ਵਿੱਚ, ਜੁਗੋ
ਆਪਾਂ ਮੱਥਾ
ਗੁਰੂ ਗੁਰੂ ਗੋਬਿੰਦ ਸਿੰਘ ਜੀ।
ਜੁਗੋ ਅਟੱਲ ਨੇ ਜੋ?
ਨਹੀਂ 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 ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ।
ਮੱਥਾ ਕਿਹਨਾਂ ਨੂੰ ਟੇਕਦੇ ਆਪਾਂ?
ਠੀਕ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿੱਥੇ ਦਾ ਕਿਲ੍ਹਾ ਛੱਡਿਆ ਸੀ ਛੇ ਪੋਹ ਨੂੰ?
ਜਿੱਥੋਂ ਫਿਰ ਉਹ ਸਰਸਾ ਨਦੀ ਤੇ ਗਏ ਸੀ। ਦੱਸੋ, ਬੋਲੋ, ਬੋਲੋ।
ਕਿੱਥੋਂ ਆਏ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਿਵਾਰ ਦੇ ਨਾਲ ਜਦੋਂ ਪਰਿਵਾਰ ਵਿਛੋੜਾ ਹੋਇਆ ਸੀ ਸਰਸਾ ਨਦੀ ਤੇ, ਉਹ ਕਿੱਥੋਂ ਆ ਰਹੇ ਸੀ?
ਅਨੰਦਪੁਰ ਸਾਹਿਬ ਤੋਂ। ਅਨੰਦਪੁਰ ਸਾਹਿਬ ਕੀ ਆ? ਖਾਲਸੇ ਦੀ ਜਨਮ ਭੂਮੀ ਆ, ਠੀਕ ਆ?
ਖਾਲੇ
ਠੀਕ ਆ, ਪਤਾ? ਤੇ ਸਭ ਤੋਂ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਫਤਿਹ ਸਿੰਘ ਜੀ,
ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਠੀਕ ਹੈ।
ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ,
ਹਾਂ,
ਹਾਂ ਹਾਂ
ਬਾਬਾ ਅਜੀਤ ਸਿੰਘ ਜੀ।
ਠੀਕ ਠੀਕ ਹੈ। ਤੇ ਪੁੱਤ ਸਾਰੇ ਯਾਦ ਕਰਨੇ, ਠੀਕ ਹੈ। ਤੇ ਇੱਥੇ ਪਤਾ ਤੁਹਾਨੂੰ ਚਮਕੌਰ ਦੀ ਗੜੀ ਦੇ ਵਿੱਚ ਕਿੰਨੇ ਮੁਗਲਾਂ ਨੇ ਘੇਰਾ ਪਾਇਆ ਸੀ, ਕਿੰਨੇ ਦੀ ਫੌਜ ਸੀਗੀ, ਕਿੰਨੇ ਲੱਖ ਦੀ?
ਨਹੀਂ, ਇਹ ਨਹੀਂ ਪਤਾ ਹੈ ਹਾਂ, ਪਰ ਉਹ ਮੈਨੂੰ ਸੁਣਾਇਆ ਸੀਗਾ ਵੀ ਸੌ ਸੇ ਇੱਕ ਲੜਾਊ ਤੋਂ ਵੀ ਗੋਬਿੰਦ ਨਾਮ,
ਕਿਆ?
ਸਵਾ ਲੱਖ ਸੇ, ਸੌ ਸੇ ਨਹੀਂ, ਸਵਾ ਲੱਖ ਸੇ।
ਸਵਾ ਲੱਖ ਸੇ ਇੱਕ ਲੜਨਾ, ਸਵਾ ਲੱਖ ਸੇ, ਹਾਂਜੀ, ਸਵਾ ਲੱਖ ਸੇ ਇੱਕ ਲੜਾਊ ਤभी ਗੋਬਿੰਦ ਸਿੰਘ ਨਾਮ ਕਹਾਊਂ। ਕੱਲ ਕੱਲ ਦੇਖੀ ਇਹਨਾਂ ਨੇ ਫਿਲਮ।
ਦੱਸਿਆ ਕਰੋ ਬੱਚਿਆਂ ਨੂੰ ਜ਼ਰੂਰ।
ਹਾਂਜੀ, ਹਾਂ, ਨਹੀਂ ਨਹੀਂ, ਹਾਂ ਹਾਂ, ਇਹ ਤੇ ਹੈ ਹੀ ਵੀ ਜੀ।
ਪਤਾ ਕੀ ਗੱਲ ਹੈ ਜੀ, ਆਉਣ ਵਾਲਾ ਸਮਾਂ ਨਹੀਂ ਬਹੁਤ ਭਿਆਨਕ ਆ।
ਇਸੇ ਗੱਲ ਕਰਕੇ ਕੱਲ ਪਹਿਲਾਂ ਚਾਰ ਸਾਹਿਬਜ਼ਾਦਿਆਂ ਦੀ ਲਾਈ ਵੀ ਆਪਣੇ ਪੁੱਤ ਜਿੱਥੇ ਮੱਥਾ ਟੇਕਣ ਜਾਣਾ ਹੈ ਨਾ, ਫੇਰ ਬ- ਬੰਦਾ ਬਹਾਦਰ ਸਿੰਘ।
ਹਾਂ, ਨਹੀਂ ਇਹ ਤੁਹਾਡੀ ਵਧੀਆ ਗੱਲ ਹੈ ਵੀ ਜਿੱਥੇ ਵੀ ਆਪਾਂ ਜਾਂਦੇ ਆ ਪਹਿਲਾਂ ਉਹਦਾ ਇਤਿਹਾਸ ਦੱਸੋ ਬੱਚੇ ਨੂੰ ਜੀ।
ਹਾਂਜੀ, ਹਾਂ ਹਾਂ, ਮੈਂ ਇਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਇਹਦੀ ਹਜੇ ਥੋੜੀ ਜਿਹੀ ਕਲਾਸ ਛੋਟੀ ਹੈ ਨਾ, ਤਾਂ ਕਰਕੇ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਮਹਾਰਾਜ ਕਿਰਪਾ ਕਰਨਗੇ ਜੀ।
ਹਾਂ ਹਾਂ, ਨਾ ਜ਼ਰੂਰ ਜ਼ਰੂਰ, ਧੰਨਵਾਦ।
ਧੰਨਵਾਦ, ਧੰਨਵਾਦ। ਫੂਕ ਮਾਰ ਕੇ ਪੁੱਤ, ਫੂਕ ਮਾਰ ਕੇ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਪੁੱਤ?
ਸਤਿ ਸ਼੍ਰੀ ਅਕਾਲ। ਮਨਸੀਰਤ ਕੌਰ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਕੰਬੀਨੇਸ਼ਨ ਕੀ ਆ ਖੀਰ ਦੇ ਨਾਲ ਗੰਨੇ ਦਾ? ਚੱਲ ਕੋਈ ਨਹੀਂ, ਐ ਦੱਸੋ ਪੁੱਤ ਅੱਜ ਕੀ ਆ ਉਰੇ? ਪਹਿਲਾਂ ਨਾਮ ਦੱਸੋ। ਚਲੋ ਨਾਮ ਕੀ ਆ ਤੁਹਾਡਾ?
ਮਨਸੀਰਤ ਕੌਰ।
ਮਨਸੀਰਤ ਕੌਰ। ਵਾਹ ਜੀ ਵਾਹ, ਬਹੁਤ ਸੋਹਣਾ ਨਾਮ ਆ। ਪੜ੍ਹਦੀ ਆ ਪੁੱਤ? ਕਿਹੜੀ ਕਲਾਸ 'ਚ?
ਫੋਰਥ।
ਫੋਰਥ। ਕਿਵੇਂ ਕਿੰਨਾ ਕੁ ਪੜ੍ਹਦੀ ਹੁੰਦੀ ਆ? ਮੈਡਮ ਸਟਾਰ ਦਿੰਦੇ ਨੇ? ਦਿੰਦੇ ਹੁੰਦੇ ਨੇ, ਠੀਕ ਆ, ਵੈਰੀ ਗੁੱਡ ਵੀ ਦਿੰਦੇ ਨੇ, ਠੀਕ। ਤੇ ਅੱਜ ਪੁੱਤ ਕੀ ਆ ਇੱਥੇ?
ਸਵਾ ਏ।
ਹੈਂ, ਕਿਉਂ ਮਨਾਈ ਜਾਂਦੀ ਹੈ ਸਭਾ, ਕੀ ਹੋਇਆ ਸੀ,
ਸਵਾ ਏ। ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਕਿੱਥੇ ਸ਼ਹੀਦ ਹੋਏ ਸੀ, ਕਿੱਥੇ ਸ਼ਹੀਦ ਹੋਏ ਸੀ ਪੁੱਤ ਦੱਸੋ? ਵੈਰੀ ਗੁੱਡ, ਘਬਰਾਉਣਾ ਨਹੀਂ, ਇਹ ਤਾਂ ਬਹੁਤ ਹੁਸ਼ਿਆਰ ਬੱਚਾ ਹੈਗਾ। ਮੈਨੂੰ ਦੱਸਿਆ ਤੇਰੇ ਮੰਮੀ ਪਾਪਾ ਨੇ, ਕਹਿੰਦੇ ਬਹੁਤ ਹੁਸ਼ਿਆਰ ਆ ਬੱਚਾ ਇਹ। ਹੁਸ਼ਿਆਰ ਆ ਨਾ? ਹਾਂ, ਦੱਸੋ ਫਿਰ ਕਿੱਥੇ ਸ਼ਹੀਦ ਹੋਏ ਸੀ?
Chamkour Sahib.
ਨਹੀਂ ਪੁੱਤ, ਇੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ ਉਹਨਾਂ ਨੂੰ, ਠੀਕ। ਤੇ ਆਪਣੇ ਗੁਰੂ ਸਾਹਿਬ ਕਿੰਨੇ ਨੇ?
ਗਿਆਰਾਂ।
ਆ ਜਾਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਗੁਰਤਾ ਗੱਦੀ ਤੇ ਸ਼ਿਵਾਇਮਾਨ ਨੇ, ਠੀਕ ਹੈ। ਤੇ ਦਸਾਂ ਗੁਰੂਆਂ ਦੇ ਨਾਮ ਆਉਂਦੇ ਨੇ ਤੁਹਾਨੂੰ?
ਵਿੱਚ ਵਿੱਚ ਨੂੰ ਭੁੱਲਦੀ ਆ।
ਠੀਕ ਹੈ, ਯਾਦ ਕਰਨੇ ਨੇ ਪੁੱਤ। ਪੰਜਾਂ ਪਿਆਰਿਆਂ ਦੇ ਪੜ੍ਹਨਾ ਜ਼ਰੂਰ, ਠੀਕ ਹੈ। ਧੰਨਵਾਦ। ਚਲੋ ਬੱਚੇ ਨੂੰ ਵਧੀਆ ਲਾ ਰਹੇ ਹੋ, ਹੋਰ ਥੋੜ੍ਹਾ ਜਿਹਾ ਇਤਿਹਾਸ ਨਾਲ ਕੁੜੀਆਂ ਨੂੰ ਖਾਸ ਕਰਕੇ ਜ਼ਰੂਰਤ ਹੈ ਜੀ, ਕਿਉਂਕਿ ਇੱਕ ਮੁੰਡਾ ਪੜ੍ਹੂਗਾ ਇੱਕ ਪਰਿਵਾਰ ਪੜ੍ਹੂਗਾ, ਕੁੜੀ ਨੇ ਕਈਆਂ ਨੂੰ ਪੜ੍ਹਾ ਦੇਣਾ ਗਾ, ਇਤਿਹਾਸ ਦੱਸਣਾ ਗਾ। ਚਲੋ ਬਹੁਤ ਵਧੀਆ ਤੁਹਾਡਾ ਜੀ, ਤੁਸੀਂ ਸਿੱਖਿਆ ਦਿੱਤੀ ਹੈ ਬੱਚਿਆਂ ਨੂੰ, ਹੋਰ ਜ਼ਰੂਰ ਇਹਨਾਂ ਨੂੰ ਮੋਟੀਵੇਟ ਕਰਿਓ। ਧੰਨਵਾਦ ਜੀ। ਕੀ ਨਾਮ ਹੈ ਰਾਜੇ?
ਨਾ ਮੇਰੀ ਨਾ ਵੀਡੀਓ ਬਣਾ।
ਕੀ ਨਾਮ ਹੈ ਜੀ?
ਜੀ, ਸੌਰੀ ਸਰ।
ਅੱਜ ਕੀ ਹੈ ਇੱਥੇ? ਹੈ ਜੀ?
ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ। ਆ ਜਾਓ, ਬਹਿ ਜਾਓ। ਕਿ ਤੁਹਾਡਾ ਨਾਮ ਕੀ ਹੈ ਵੀਰੇ?
ਮੇਰਾ ਨਾਮ ਸੁਖਰਾਜ ਸਿੰਘ ਹੈ ਜੀ।
ਇਹ ਕਿੱਥੋਂ ਆਏ ਹੋ ਤੁਸੀਂ?
ਤੋਂ ਮੈਲ ਪਿੰਡ ਤੋਂ ਆਈ, ਲੋਕਲ ਹੈ ਅਸੀਂ ਤਾਂ ਜੀ।
ਲੋਕਲ ਹੋ, ਠੀਕ ਆ।
ਹਾਂਜੀ ਹਾਂਜੀ।
ਤੇ ਕੀ ਅੱਜ
ਭਾਜੀ ਕਾਹਨੂੰ ਯਾਰ, ਯਾਰ ਕਾਹਨੂੰ ਰਹਿਣ ਦੇ ਯਾਰ।
ਨਾ ਨਾ ਪੁੱਛ, ਇਤਿਹਾਸ ਹੀ ਪੁੱਛਿਆ ਵੀਰੇ, ਸਿੱਖ ਇਤਿਹਾਸ ਹੀ ਪੁੱਛਿਆ ਯਾਰ। ਮੈਂ ਕੀ, ਮੈਂ ਕੋਈ ਆਈ ਪੀ ਐਸ ਦਾ ਥੋੜੀ ਸਵਾਲ ਪੁੱਛ ਲਿਆ।
ਨਹੀਂ ਨਹੀਂ, ਰਹਿਣ ਦੇ ਯਾਰ।
ਇਹ ਤਾਂ ਹਰ ਬ- ਬੰਦੇ ਨੂੰ ਪਤਾ ਹੋਣਾ ਚਾਹੀਦਾ।
ਉਦਾਂ ਤਾਂ ਪਤਾ ਹੀ।
ਹਾਂ ਬ- ਵੀਰੇ, ਦੱਸੋਗੇ ਤਾਂ ਹੀ ਤੁਹਾਨੂੰ ਦੇਖ ਕੇ ਬੱਚੇ ਤੁਹਾਡੀ ਵੀਡੀਓ ਦੇਖਣਗੇ, ਸਿੱਖਣਗੇ। ਮੋਟੀਵੇਸ਼ਨ ਤੁਸੀਂ ਦੇਣੀ ਆ ਛੋਟਿਆਂ ਨੂੰ।
ਯਾਰ ਅਸੀਂ ਵੀਡੀਓ ਅਸੀਂ ਵੀਡੀਓ ਵਗੈਰਾ ਪਾਉਂਦੇ ਨਹੀਂ ਨਾ ਹੈਗੇ।
ਹੈਂ?
ਅਸੀਂ ਵੀਡੀਓ ਵਗੈਰਾ ਪਾਉਂਦੇ ਨਹੀਂ ਨਾ ਹੈਗੇ।
ਵੀਡੀਓ ਅਸੀਂ ਪਾਵਾਂਗੇ। ਚਲੋ ਤੁਹਾਡੀ ਮਰਜ਼ੀ ਹੈ ਜੀ। ਚਲੋ ਆ ਜਾਓ, ਆ ਜਾਓ। ਤੁਹਾਨੂੰ ਕੀ ਹੈ?
ਹੁਣ ਰਹਿਣ ਦੇ, ਹੁਣ ਸੰਗ ਜੀ ਲੱਗਦੀ, ਸੰਗ ਜੀ ਹੈ।
ਹੈਂ? ਕੀ ਹੈ ਅੱਜ, ਕੀ ਹੈ ਵੀਰੇ?
ਕੱਲ੍ਹ ਨੂੰ ਭਾਜੀ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾ ਉਹ ਜੁਝਾਰ ਸਿੰਘ ਜੀ ਦਾ ਸ਼ਹੀਦੀ ਦਿਵਸ ਆ ਜੀ। ਕੱਲ੍ਹ ਕੱਲ੍ਹ ਦਾ ਕੱਲ੍ਹ ਨੂੰ ਅੱਜ ਜਾਣੀ ਉਹ ਅੱਜ ਅਨੰਦਪੁਰ ਤੋਂ ਅੱਜ, ਹਾਂਜੀ, ਘੇਰਾ ਪੈ ਗਿਆ ਸੀ ਅੱਜ ਕਿਲ੍ਹੇ ਨੂੰ।
ਅੱਜ ਘੇਰਾ ਪੈ ਗਿਆ ਸੀ। ਹਾਂ, ਕਿਲੇ ਨੂੰ।
ਅਤੇ ਉਹ ਜਦੋਂ ਪਰ ਪਰਸੋਂ ਜਿਹੜਾ ਦਿਨ ਉਹ ਸਰਸਾ ਨਦੀ 'ਤੇ ਵਿਛੋੜਾ ਪਿਆ ਸੀਗਾ।
ਹਾਂ, ਸਹੀ, ਠੀਕ।
ਹਾਂਜੀ, ਛੇ ਪੋਹ ਦੀ ਰਾਤ।
ਤੇ ਆਪਣੇ ਦਸਾਂ ਗੁਰੂਆਂ ਦੇ ਨਾਮ ਆਉਂਦੇ ਨੇ ਤੁਹਾਨੂੰ?
ਹਾਂਜੀ।
ਦੱਸੋਗੇ?
ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋ ਹਰਗੋਬਿੰਦ ਸਿੰਘ ਜੀ, ਗੁਰੂ ਹਰਰਾਏ ਜੀ, ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ,
ਗੁਰੂ ਅੰਗਦ ਦੇਵ ਜੀ, ਅਰਜਨ ਦੇਵ ਜੀ, ਹਰਗੋਬਿੰਦ ਹਰਗੋਬਿੰਦ ਸਾਹਿਬ ਜੀ, ਗੁਰੂ ਤੇਗ ਬਹਾਦਰ, ਜਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਚਲੋ ਵਧੀਆ ਗੱਲ ਵਾ। ਇੰਨਾ ਪੁੱਛਣਾ, ਪਤਾ ਕਿ ਤੁਹਾਨੂੰ ਦੇਖ ਕੇ ਹੋਰ ਬੱਚੇ ਫਿਰ ਦੇਖਦੇ ਨੇ ਗਾ, ਮੋਟੀਵੇਸ਼ਨ ਮਿਲਦੀ ਹੈ।
ਸਾਡੇ ਪਿੰਡ ਦੇ ਮੁੰਡੇ ਆਏ ਨਹੀਂ
ਨਾਲੇ ਦੱਸਣ ਲੱਗਿਆ ਕੁਛ।
ਆ ਯਾਰ, ਕੈਮਰੇ 'ਚ ਨਹੀਂ ਆਉਣਾ ਚਾਹੁੰਦਾ, ਉੱਦਾਂ ਪੁੱਛਣਾ ਪੁੱਛ।
ਹਾਂ ਹਾਂ ਹਾਂ
ਨੋਰਮਲ ਗੱਲ ਕਰਨ ਲੱਗੇ ਉਹਨੇ। ਸਾਡੇ ਪਿੰਡ ਦੇ ਮੁੰਡੇ ਆਏ ਤੇ ਅੱਧੀ ਕਰਨ ਲੱਗੇ ਤੇ ਕਹਿੰਦੇ ਕਿਹੜੇ ਬ- ਸ਼- ਸਾਹਿਬ ਜੀ ਸ਼ਹੀਦ ਹੋਏ ਤੇ ਕਹਿੰਦੇ ਛੋਟੇ, ਫਿਰ ਨਾਮ ਵੀ ਛੋਟੇ ਦਾ ਲੈ ਤੇ ਬੇਇੱਜ਼ਤੀ ਹੋ ਗਈ ਸਾਡੇ ਪਿੰਡ ਵਾਲੇ ਦੀ। ਉਹ ਕਈ ਪਤਾ ਨਹੀਂ ਹੁੰਦੇ ਨਾ ਕਲੋੜ
ਉਹ ਨਹੀਂ ਨਹੀਂ, ਬੇਇੱਜ਼ਤੀ ਨਹੀਂ, ਉਹ ਆਪਣੀ ਸੋਚ ਹੈ, ਜਿਹੜਾ ਸੋਚ ਹੈ, ਬੇਇੱਜ਼ਤੀ ਥੋੜੀ ਹੈ ਯਾਰ ਇਹ ਇਤਿਹਾਸ।
ਮੁੰਡੇ ਨੂੰ ਨਾ ਉਹ
ਚਲੋ
ਨਹੀਂ, ਇਤਿਹਾਸ ਨਹੀਂ ਪਤਾ ਛੋਟੇ ਛੋਟੇ ਸਾਹਿਬਜ਼ਾਦੇ
ਥੋੜ੍ਹਾ
ਅਸੀਂ ਪਹਿਲਾਂ ਸਾਡੀ ਵੀਡੀਓ ਦੇਖ ਲਓ, ਸਟਾਰਟਿੰਗ ਉੱਥੇ ਕੀਤੀ ਆ, ਮੈਂ ਬੋਲਿਆ ਵੀ ਸਾਡੀ ਵੀਡੀਓ ਬਣਾਉਣ ਦਾ ਮਕਸਦ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਹੈਗਾ, ਵੀ ਸਾਡਾ ਮਕਸਦ ਹੈ ਵੀ ਸਿਰਫ ਜਿਹੜੇ ਪੁੱਛਾਂਗੇ ਸਵਾਲ ਉਹ ਵੀ ਜਵਾਬ ਦੇਣ, ਵੀ ਉਹਨਾਂ ਨੂੰ ਦੇਖ ਕੇ ਹੋਰ ਵੀ ਚਾਰ ਸਿੱਖਣ।
ਇਹਦਾ punjab ਹੈ ਤਾਂ ਇਤਿਹਾਸ ਆਪਣਾ ਇਹਦਾ ਪਤਾ ਹੀ ਹੁੰਦਾ ਹੋਣਾ,
ਵੀ
ਹਾਂ, ਉਹ ਇਹ
ਨਾਲੇ ਉਹ ਵੀ ਪਤਾ ਹੋਣਾ ਚਾਹੀਦਾ ਹਰੇਕ ਨੂੰ।
ਮੇਲਾ ਸਮਝਦੇ ਜ਼ਿਆਦਾ
ਹਾਂ ਪਤਾ ਹੋਣਾ। ਚਲੋ ਧੰਨਵਾਦ ਜੀ। ਹੋਰ ਹਾਂਜੀ ਹਾਂਜੀ।
ਤੇ ਚੈਨਲ ਆਪਣਾ ਚੱਲਦਾ।
ਕੀ ਨਾਮ ਆ ਤੇਰਾ?
ਅਨਿਕੇਕ।
ਕਿੱਥੋਂ ਆਏ ਹੋ?
ਬਿਲਾਸਪੁਰ ਛੱਤੀਸਗੜ੍ਹ।
ਹੈਂ?
ਬਿਲਾਸਪੁਰ ਛੱਤੀਸਗੜ੍ਹ।
ਛੱਤੀਸ। ਅੱਜ ਆਇਆ?
हाँ।
ਕੀ ਆ ਇੱਥੇ?
पता नहीं अंकल।
ਫਿਰ ਤੂੰ ਢੋਲ ਵਜਾ ਰਹੇ ਆ, ਕੋਈ ਪਤਾ ਨਹੀਂ ਤੈਨੂੰ ਵੀ ਕੀ ਕੀ ਦਿਨ, ਕਿਉਂ ਸੰਗਤ ਆਈ ਹੈ ਇੱਥੇ, ਕਿਹੜੇ ਦਿਨ ਚੱਲ ਰਹੇ ਨੇ?
पता नहीं अंकल, इसी वास्ते।
तुम्हारे घर में चलो ना हो ऐसा, पर ये तो सच्चाई है, मौत तो होती है। जब किसी की मौत होती है तुम्हारे घर में तो तुम ढोल बजाते हो? क्यों बजाया करो यार, अच्छा लगता है। जब किसी की मौत हो ना, ढोल बजाया करो ਮੂਹਰੇ बैठ के।
हाँ जी।
ਬਜਾਣਾ ਚਾਹੀਦਾ। ਕਿਉਂ ਵਜਾਉਂਦੇ ਕਿਉਂ ਨਹੀਂ? ਤੈਨੂੰ ਪਤਾ ਇੱਥੇ ਕੀ ਹੋਇਆ ਸੀ?
अंकल जी, थोड़ा थोड़ा साइड कर दो इसको।
ਤੈਨੂੰ ਪਤਾ ਕੀ ਹੋਇਆ ਸੀ ਇੱਥੇ?
पता है था तो ढोल थोड़ी बजाते हैं अंकल।
ਆ ਹੁਣ ਕੀ ਕਰ ਰਿਹਾ ਸੀ ਇਹ? ਉਹ ਤੇਰਾ ਨੱਚ ਰਿਹਾ ਗਾ, ਟਪੂਸੀਆਂ ਮਾਰ ਰਿਹਾ, ਤੂੰ ਢੋਲ ਵਜਾ ਰਿਹਾ। ਤੈਨੂੰ ਪਤਾ ਉਰੇ ਸ਼ਹੀਦੀਆਂ ਹੋਈਆਂ ਨੇ, ਸਾਡੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਸੀ ਜੋ ਬੱਚੇ ਸੀ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਸੀ ਇੱਥੇ।
ਤੂੰ ਉਰੇ ਆ ਕੇ ਢੋਲ ਵਜਾ ਰਹੇ ਆ। ਹੁਣ ਤੈਨੂੰ ਫੜ ਕੇ ਜੇ ਥਾਣੇ ਲੈ ਕੇ ਚੱਲੀਏ ਚੰਗਾ ਲੱਗੂਗਾ? ਫਿਰ ਫਿਰ ਤੁਸੀਂ ਕਹਿਣਾ ਸਾਡੇ ਨਾਲ punjab 'ਚ ਧੱਕਾ ਕਰਦੇ ਨੇ। ਧੱਕਾ ਅਸੀਂ ਕਰਦੇ, ਤੁਸੀਂ ਕਰਦੇ ਹੋ। ਇਹ ਤੁਸੀਂ ਹੋਲੇ ਮਹੱਲੇ ਤੇ ਆਓ, ਵਿਸਾਖੀ ਤੇ ਆਓ, ਜੀ ਸਦਕੇ ਵਜਾਓ ਢੋਲ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਤੁਸੀਂ ਹੁਣ ਸਾਡੇ ਤਾਂ ਸ਼ਹੀਦੀ ਦਿਹਾੜੇ ਚੱਲਦੇ, ਤੂੰ ਉਰੇ ਢੋਲ ਵਜਾਉਣ ਲੱਗਿਆ। ਬੇਟੇ ਚੰਗਾ ਨਹੀਂ ਲੱਗਦਾ, ਕੋਈ ਹੋਰ ਕੰਮ ਕਰ ਲੈ, ਇੱਥੇ ਐਵੇਂ ਢੋਲ ਨਾ ਵਜਾ। ਫਿਰ ਐਵੇਂ ਤੇ ਕਿਸੇ ਨੇ ਤੇਰਾ ਥੱਪੜ ਥੁੱਪੜ ਮਾਰਤੇ। ਅਸੀਂ ਤਾਂ ਤੇਰੇ ਨਾਲ ਪਿਆਰ ਨਾਲ ਗੱਲ ਕਰਦੇ ਹਾਂ, ਠੀਕ ਆ? ਹਰ ਕੋਈ ਸਾਡੇ ਵਾਂਗੂ ਨਹੀਂ ਗੱਲ ਕਰਦਾ। ਇਹ ਚੰਗਾ ਨਹੀਂ ਲੱਗਦਾ, ਉਹ ਨੱਚਣ ਲਾਇਆ ਹੋਇਆ ਤਾਂ ਢੋਲ ਤੇ। ਚੱਲ ਤੂੰ ਮਿਹਨਤ ਕਰਦਾ ਤਾਂ ਕਰਕੇ ਤੈਨੂੰ ਕੁਛ ਕਹਿੰਦੇ ਨਹੀਂ ਹੈਗੇ, ਨਹੀਂ ਦੂਏ ਬੰਦਿਆਂ ਨੂੰ ਹੁਣ ਅਸੀਂ ਫੜ ਕੇ ਅੰਦਰ ਕਰਾ ਦੇਈਦਾ ਹੈਗਾ ਜਾਂ ਉਹਨਾਂ ਦੀ ਸੇਵਾ ਲਵਾ ਦੇਈਦੀ ਆ, ਠੀਕ ਆ? ਇਹ ਕੰਮ ਨਾ ਕਰੋ ਉਰੇ, ਚੱਕ ਲੈ ਇਹਨੂੰ ਆਪਣੇ ਨੂੰ। ਨੱਚਣ ਲਾਇਆ ਹੋਇਆ ਦੱਸ ਇਹ ਬੰਦਾ। ਓਏ ਆਇਆ ਕਾਰਜ ਨਾ ਕਰੋ, ਤੁਹਾਨੂੰ ਪਤਾ ਉਰੇ ਜੋੜ ਮੇਰੇ ਇਹ ਮੌਤਾਂ ਦੇ ਤੁਸੀਂ ਕਰਦੇ ਹੁੰਦੇ ਇਹ ਕੰਮ?
ਨਹੀਂ ਪਤਾ ਹੈ ਨਾ ਜੀ।
ਨਹੀਂ ਪਤਾ।
ਮੈਂ ਹਰੇਕ ਨੂੰ ਕਹਿੰਦਾ ਹੁੰਦਾ ਕਿਤੇ ਦਰਬਾਰ ਸਾਹਿਬ ਜਾਓ, ਸੇਵਾ ਕਰੋ, ਮਹਾਰਾਜ ਨੂੰ ਸ਼ਰਧਾਂਜਲੀ ਦਿਓ, ਹੈ ਨਾ ਜੀ।
ਹਾਂ ਜੀ, ਹਾਂ ਜੀ,
ਬਹੁਤ ਦੁਨੀਆ ਐਸੀ ਆ ਵੀ ਜਿਨ੍ਹਾਂ ਨੇ ਆਪਣਾ ਬਿਜ਼ਨਸ ਖੋਲ੍ਹਿਆ।
ਖੋਲਿਆ ਜੀ। ਭਿਖਾਰੀ ਹੁਣ ਫੜੇ ਨੇ ਅਸੀਂ, ਐਡੇ ਐਡੇ ਢੇਰ ਫੜੇ ਨੇ ਉਹਨਾਂ ਤੋਂ।
ਇਹ ਇਸ ਜਗ੍ਹਾ ਤੋਂ ਮਤਲਬ ਕਿ ਇਹੀ ਕਰਕੇ ਆਉਣਾ ਚਾਹੀਦਾ ਸਾਦੇ ਬਾਣੇ ਦੇ ਵਿੱਚ, ਔਰ ਸਿਰਫ ਗੁਰਦੁਆਰਾ ਸਾਹਿਬ ਦੇ ਵੀ ਨਮਸਕਾਰ ਕਰੋ, ਹੋਰ ਕੋਈ ਖਰੀਦਦਾਰੀ ਨਹੀਂ ਹੋਣੀ ਚਾਹੀਦੀ ਇੱਥੇ, ਹੈ ਨਾ ਜੀ।
ਹਾਂ, ਸਾਦੇ। ਹਾਂ ਜੀ। ਨਹੀਂ ਨਹੀਂ, ਖਰੀਦਦਾਰੀਆਂ ਥੋੜ੍ਹੀ ਸੋਚਦੀਆਂ ਜੀ ਇਹ ਜਿਹੇ 'ਚ।
ਹਾਂਜੀ, ਪਤਾ ਹੀ ਨਹੀਂ ਲੋਕਾਂ ਨੂੰ ਵੀ।
ਹੁਣ ਅਸੀਂ ਤੇਰੇ ਉਹਦੇ ਗਾਣੇ ਬੰਦ ਕਰਾਤੇ, ਉਹ ਤਾਂ ਨਹੀਂ ਕਰਾਇਆ ਕਿਉਂਕਿ ਸਾਡੇ ਹੀ ਬੰਦੇ ਨੇ ਜਿਹੜੇ ਵਿੱਚੋਂ ਫਿਰ ਸਾਡੀਆਂ ਲੱਤਾਂ ਖਿੱਚਣਗੇ ਵੀ ਤੁਸੀਂ ਜੀ ਐ ਗਰੀਬ ਤੀ ਉਹਦਾ ਨੱਚਦਾ ਸੀ, ਪਰ ਐ ਨਹੀਂ ਪਤਾ ਵੀ ਦਿਨ ਕਿਹੜੇ ਚੱਲਦੇ ਨੇ ਜੀ।
ਵੀਰ ਜੀ, ਸੱਤ ਪੋਹ ਅੱਜ ਆ, ਸੱਤ ਪੋਹ ਨੂੰ ਅੱਜ ਦੇ ਦਿਨ ਸੱਤ ਪੋਹ ਨੂੰ ਇਹ ਨਹੀਂ ਪਤਾ ਲੋਕਾਂ ਨੂੰ।
ਹਾਂ, ਘੇਰਾ ਪਿਆ ਪੈ ਗਿਆ ਸੀ ਅੱਜ ਦੇ ਦਿਨ ਜੀ।
ਕੱਲ੍ਹ ਛੇ ਪੋਹ ਨੂੰ ਬੜੇ ਡਰਾਮੇ ਹੋਏ ਇੱਥੇ।
ਅੱਛਾ ਜੀ।
ਮੈਂ ਬਹੁਤ ਲੋਕਾਂ ਨੂੰ ਰੋਕਿਆ ਕਿ ਨਹੀਂ ਯਾਰ, ਅੱਜ ਦੇ ਦਿਨ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ, ਆਪਣਾ ਘਰ ਛੱਡ ਕੇ ਦੇਖੋ, ਤੁਹਾਨੂੰ ਮਹਿਸੂਸ ਹੋਊਗਾ, ਠੀਕ ਹੈ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਅਤੇ ਅੱਜ ਦੇ ਦਿਨ ਉਹਨਾਂ ਨੇ ਕਿਲ੍ਹਾ ਛੱਡਿਆ ਸੀ। ਕਿੱਡਾ ਕਿਲ੍ਹਾ, ਅਨੰਦਪੁਰੀਏ ਤੂੰ ਵਸਦੀ ਰਹਿ, ਅਸੀਂ ਛੋੜ ਚੱਲੇ ਮੁੜ ਆਉਣਾ ਨਹੀਂ ਹੈ।
ਹੂੰ,
ਉੱਥੇ ਗੁਰੂ ਸਾਹਿਬ ਗਏ ਵੀ ਨਹੀਂ ਹੈਗੇ। ਤੁਸੀਂ ਆਪਣੇ ਘਰ ਤੋਂ ਆਉਂਦੇ ਆ ਖਰੀਦਦਾਰੀ ਕਰਨ, ਐਸ਼ਪਰਸਤੀ ਕਰਨ, ਮੁੰਡੇ ਕੁੜੀਆਂ ਮਗਰ, ਕੁੜੀਆਂ ਮੁੰਡਿਆਂ ਮਗਰ, ਕੁਛ ਵੀ ਐਸਾ ਨਹੀਂ ਹੈਗਾ ਵੀਰ ਜੀ।
ਸਹੀ ਗੱਲ ਹੈ।
ਲੋਕਾਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਗੁਰੂ ਬਾਰੇ ਕੋਈ ਖਿਆਲ ਹੈ ਹੀ ਨਹੀਂ। ਮੂਰਖ ਲੋਕ ਆ ਜੀ ਸਾਰੇ।
ਗੁਰੂ ਨਾਲ ਪਿਆਰ ਹੋਵੇ ਜੀ, ਫਿਰ ਕਹਿਣ ਦੀ ਲੋੜ ਹੀ ਨਾ ਪਵੇ ਸਮਝਾਉਣ ਦੀ।
ਹਾਂ, ਸਹੀ ਗੱਲ ਹੈ ਜੀ।
ਹੁਣ ਗੁਰੂ ਘਰਾਂ ਦੀ ਮਰਿਆਦਾ ਭਿਖਾਰੀ ਖਰਾਬ ਕਰਦੇ ਨੇ, ਉਹਨਾਂ ਦੀ ਵੀ ਸਪੋਰਟ 'ਚ ਇੱਕ ਅੱਧਾ ਬੰਦਾ ਆ ਜਾਂਦਾ ਜੀ, ਕਿਉਂ ਤੰਗ ਕਰਦੇ ਹੋ?
ਬਿਲਕੁਲ ਬਿਲਕੁਲ ਜੀ।
ਆਪਣੇ ਗੁਰੂ ਘਰਾਂ 'ਚ ਕੀ ਨਹੀਂ ਹੈਗਾ ਜੀ, ਲੰਗਰ ਚੌਵੀ ਘੰਟੇ ਚੱਲਦੇ ਨੇ, ਦਵਾਈ ਫ੍ਰੀ ਮਿਲਦੀ ਆ, ਆਪਰੇਸ਼ਨ ਫ੍ਰੀ ਹੁੰਦੇ ਨੇ।
ਸਭ ਕੁਛ ਹੈ ਜੀ, ਸਭ ਕੁਛ, ਸਭ ਕੁਛ ਹੈ ਜੀ, ਸਭ ਕੁਛ
ਹੋਰ ਕੋਈ ਕਦੇ ਹੜ੍ਹ ਆ ਗਏ, ਉਹ ਬਿਪਤਾ 'ਚ ਆਪਣੀ ਐਸ ਜੀ ਪੀ ਸੀ, ਆਪਣੀਆਂ ਸੰਸਥਾਵਾਂ, ਆਪਣੇ ਕਾਰ ਸੇਵਾ ਵਾਲੇ ਹੋਰ ਖੜ੍ਹਦੇ ਨੇ।
ਸਹੀ ਹੈ ਜੀ।
ਚਲੋ ਵਿਚਾਰਕ ਕਈ ਚੀਜ਼ਾਂ 'ਤੇ ਸਾਡੇ ਨਹੀਂ ਕਾਰ ਸੇਵਾ ਵਾਲਿਆਂ ਨਾਲ ਮਿਲਦੇ ਹੋਣਗੇ, ਪਰ ਸੇਵਾਵਾਂ ਕਰਦੇ ਨੇ ਉਹ ਵੀ। ਹੋਰ ਕੋਈ ਆ ਕਰੋਨਾ 'ਚ ਆਈਏ, ਕਿਹਨੇ ਆਪਣੇ ਦੁਆਰ ਖੋਲ੍ਹੇ ਨੇ ਉਦੋਂ?
ਹਾਂਜੀ, ਮਹਾਰਾਜ ਦੇ ਦੁਆਰ ਹੀ ਖੁੱਲ੍ਹੇ ਸੀ ਜੀ।
ਉਹੀ ਗੱਲ ਹੈ ਜੀ। ਪਰ ਫਿਰ ਵੀ ਜੇ ਹੁਣ ਇਹ ਮਾਹੌਲ ਜਿਹੜਾ ਬਣਾ ਰਹੇ ਨੇ ਗਲਤ, ਜਿਹੜੇ ਭਿਖਾਰੀ ਐਂ ਬਹਿ ਜਾਂਦੇ ਨੇ ਲਾਈਨਾਂ ਬਣ ਕੇ, ਜਿਵੇਂ ਪੁਰਾਣੀਆਂ ਫਿਲਮਾਂ 'ਚ ਨਹੀਂ ਦੇਖਦੇ ਹੁੰਦੇ ਸੀ ਮੰਦਰ ਪੌੜੀਆਂ 'ਤੇ ਬੈਠੇ ਹੁੰਦੇ ਸੀ, ਉਹ ਮਾਹੌਲ ਬਣਾਉਣ ਲੱਗ ਗਏ ਜੀ।
ਕੱਲ੍ਹ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਵਿੱਚ ਇੱਕ ਬੀਬੀ ਚੂੜੀ ਖੋਲ੍ਹਣ ਲੱਗੀ ਬਜ਼ੁਰਗ ਮਾਤਾ ਦੀ।
ਫੜਦੇ ਨੇ ਜੀ, ਇਹ ਫੜੀਆਂ ਨੇ ਕਈ ਇਹੋ ਜਿਹੀਆਂ।
ਐਸੇ ਕੰਮ ਜੀ, ਤੁਸੀਂ ਅਗਰ ਜਾਓਗੇ ਨਾ ਉੱਧਰ ਤਾਂ ਪਲੀਜ਼ ਦੇਖ ਕੇ ਆਓ, ਹੈ ਨਾ?
ਹੂੰ ਠੀਕ ਹੈ।
ਇਹ ਲੋਕਾਂ ਨੂੰ ਜਾਗਰੂਕ ਕਰੋ ਥੋੜ੍ਹਾ ਜਿਹਾ।
ਹਾਂ ਜੀ।
ਮੈਂ ਬਹੁਤ ਕਰਦਾ, ਪਰ ਮੇਰੇ ਕੋਲ ਆਹ ਚੀਜ਼ ਨਹੀਂ ਤੁਹਾਡੀ, ਹੈ ਨਾ?
ਹਾਂ। ਨਹੀਂ, ਜ਼ਰੂਰ, ਸੰਗਤ ਵੈਸੇ ਕਾਫੀ ਜਾਗਰੂਕ ਆ ਪਹਿਲਾਂ ਨਾਲੋਂ, ਤੇ ਹੁਣ ਮਹਾਰਾਜ ਕਿਰਪਾ ਕਰਨਗੇ ਜੀ, ਜਾਗਰੂਕ ਹੋ, ਕਿਉਂਕਿ ਇਹ ਚੋਰੀਆਂ ਵੀ ਕਰਦੇ ਨੇ।
ਹਾਂਜੀ, ਠੀਕ ਹੈ ਵੀਰ ਜੀ, ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖਾਲਸਾ ਜੀ, ਕੀ ਕਹਿਣਾ ਤੁਹਾਡਾ ਇਸ ਬਾਰੇ, ਜੋ ਇਹ ਉਪਰਾਲਾ ਸਵਾਲ ਜਵਾਬ ਦਾ? ਜ਼ਰੂਰ ਆਪਣੀ ਰਾਏ ਵੀ ਦੇ ਸਕਦੇ ਹੋ, ਸੁਝਾਅ ਵੀ ਦੇ ਸਕਦੇ ਹੋ। ਇਹ ਵੀ ਨਾਲ ਨਾਲ ਮੁਹਿੰਮ ਦੇ ਨਾਲ ਨਾਲ ਇਸ ਤਰ੍ਹਾਂ ਦੇ ਉਪਰਾਲੇ ਵੀ ਚੱਲਦੇ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।